ਥੂਹੀ ਸਾਹਿਬ, ਟੌਹੜਾ ਜ਼ੋਨ ਤੋਂ ਮੇਰਾ ਬੇਟਾ ਜ਼ਿਲ੍ਹਾ ਪ੍ਰੀਸ਼ਦ ਦੀ ਕੁੰਵਰ ਪ੍ਰਤਾਪ ਸਿੰਘ ਖਨੌੜਾ ਚੋਣ ਲੜ ਰਿਹਾ ਤੇ ਮੈਂ ਸਾਰੇ ਪਿੰਡਾਂ ਦੇ ਵਿੱਚ ਜਾ ਰਿਹਾ, ਮੇਰਾ ਬੇਟਾ ਵੀ ਨਾਲ ਜਾ ਰਿਹਾ ਤੇ ਮੈਂ ਇਹਦੇ ਬਾਰੇ ਦੱਸ ਰਿਹਾ, ਇਹਦੀ ਸਟੱਡੀ ਬਾਰੇ ਵੀ ਇਹ ਕਿੰਨਾ ਪੜ੍ਹਿਆ ਲਿਖਿਆ ਤੇ ਇਹ ਨੈਸ਼ਨਲ ਪਲੇਅਰ ਆ, ਇਹਦੀਆਂ ਉਹ ਵੀ ਪ੍ਰਾਪਤੀਆਂ ਦੱਸੀਆਂ ਨੇ। ਤੇ ਮੈਂ ਉੱਥੇ ਯੂਨੀਵਰਸਿਟੀ ਦੇ ਵਿੱਚ, ਐਨ ਯੂ ਦੇ ਵਿੱਚ ਇਹਨੇ ਕੰਮ ਕੀਤਾ, ਜਿਹੜਾ ਯੂਨੀਵਰਸਿਟੀ ਨੂੰ, ਜਿਹੜਾ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਵਾਸਤੇ ਉਹ ਮੋਰਚਾ ਸੀਗਾ, ਉਹਦੀ ਜਿਹੜੀ ਪੰਦਰਾਂ ਮੈਂਬਰੀ ਕਮੇਟੀ ਸੀ, ਉਹਦੇ ਵਿੱਚ ਇੱਕ ਪੰਦਰਾਂ ਬੱਚਿਆਂ ਵਿੱਚ ਇੱਕ ਇਹ ਵੀ ਸੀ। ਤੇ ਹੁਣ ਅਸੀਂ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਟੌਹੜੇ ਤੋਂ ਕਾਂਗਰਸ ਪਾਰਟੀ ਦਾ, ਮੈਨੂੰ ਕਾਂਗਰਸ ਪਾਰਟੀ ਨੇ ਹੁਕਮ ਕੀਤਾ, ਉਹ 'ਚ ਇਹਨੂੰ ਉਮੀਦਵਾਰ ਬਣਾਇਆ। ਪਿੰਡਾਂ 'ਚ ਬਹੁਤ ਹੀ ਰਿਸਪਾਂਸ। ਮੇਰਾ ਅਠੱਤੀ ਸਾਲ ਦਾ ਪੋਲੀਟੀਕਲ ਕੈਰੀਅਰ ਮੇਰਾ, ਸਾਰੇ ਮੇਰੇ ਪਰਿਵਾਰ ਨੇ, ਮੇਰੀ ਇਹ ਏਰੀਆ ਜਾੜਾ ਮੈਨੂੰ ਕੋਈ ਬੋਝ ਨਹੀਂ ਬੜਾ, ਜਿੱਥੇ ਮੈਨੂੰ ਮਾਣਦੇ ਨੇ, ਮੇਰੇ ਪੁੱਤ ਨੂੰ ਵੀ ਸਾਰੇ ਹੀ ਆਸ਼ੀਰਵਾਦ ਦੇਣਗੇ। ਦੇਖੋ, ਗੱਲ ਸਮੱਸਿਆ ਹੱਲ ਇੱਕ ਪੜ੍ਹਿਆ ਲਿਖਿਆ ਜਿਹੜਾ ਉੱਚੀ ਸੋਚ ਵਾਲਾ, ਸਾਫ਼ ਸੁਥਰਾ, ਜਿਵੇਂ ਮੈਂ ਆਪਣੀ ਜ਼ਿੰਦਗੀ ਚੇਅਰਮੈਨ ਹੋ ਕੇ ਵੀ ਮੈਂ ਇਸ ਇਲਾਕੇ ਦੀ ਸਾਰੇ ਨਾਭੇ ਬਲਾਕ ਦੀ ਸੇਵਾ ਕੀਤੀ, ਇੱਕ ਸੌ ਅਠਾਹਠ ਪਿੰਡ ਦੀ ਬਲਾਕ ਸੰਮਤੀ, ਮੈਂ ਚੁਰਾਨਵੇਂ ਚ ਚੇਅਰਮੈਨ ਰਿਹਾ। ਮੇਰਾ ਬਲੱਡ ਆ ਇਹ ਤੇ ਮੈਂ ਇਮਾਨਦਾਰੀ ਨਾਲ ਜਿਵੇਂ ਲੋਕਾਂ ਦੀ ਸੇਵਾ ਕੀਤੀ ਆ, ਪਿੰਡਾਂ ਨੂੰ ਗਲੀਆਂ ਨਾਲੀਆਂ, ਵਿ- ਵਿਡੋ ਦੀ ਜਿਹੜੀ ਪੈਨਸ਼ਨ ਆ ਤੇ ਸਾਡੀਆਂ ਜਿਹੜੀਆਂ ਦੂਜੀਆਂ ਪੈਨਸ਼ਨਾਂ ਜਾਂ ਸਗਨ ਸਕੀਮਾਂ ਨੇ, ਉਹ ਸਾਰੀਆਂ ਅਸੀਂ ਬੁਢਾਪਾ ਪੈਨਸ਼ਨ, ਉਹ ਸਾਰੀਆਂ ਗਲੀਆਂ ਨਾਲੀਆਂ ਦੇ, ਪਿੰਡਾਂ ਦੇ ਟੋਭਿਆਂ ਦਾ ਬੜਾ ਬੁਰਾ ਹਾਲ ਆ, ਸੜਕਾਂ ਦਾ। ਇਹ ਪੜ੍ਹਿਆ ਲਿਖਿਆ ਪੂਰਾ ਹਿੱਕ ਠੋਕ ਕੇ ਜਿਵੇਂ ਮੈਂ ਲੋਕਾਂ ਦੀ ਗੱਲ ਕਰਦਾ ਸੀ, ਇਹ ਵੀ ਕਰੂਗਾ ਮੇਰਾ ਬੇਟਾ ਕੁੰਵਰ ਪ੍ਰਤਾਪ ਸਿੰਘ।
ਮੇਰਾ ਨਾਮ ਕੁੰਵਰ ਪ੍ਰਤਾਪ ਸਿੰਘ ਖਨੌੜਾ ਹੈ ਜੀ ਤੇ ਮੈਂ ਕਾਂਗਰਸ ਦੇ ਸਿੰਬਲ ਥੱਲੇ ਇਲੈਕਸ਼ਨ ਲੜ ਰਿਹਾ ਹਾਂ। ਤੇ ਮੇਰੀ ਸਕੂਲਿੰਗ ਵਾਈ ਪੀ ਐਸ ਤੋਂ ਹੈ, ਗ੍ਰੈਜੂਏਸ਼ਨ ਮੇਰੀ ਐਸ ਡੀ ਕਾਲਜ ਚੰਡੀਗੜ੍ਹ ਤੋਂ ਹੈ ਤੇ ਮੈਂ ਪੰਜਾਬ ਯੂਨੀਵਰਸਿਟੀ ਤੋਂ ਲਾਅ ਕਰ ਰਿਹਾ, ਫਾਈਨਲ ਈਅਰ ਵਿੱਚ ਹਾਂ ਜੀ। ਤੇ ਮੈਂ ਆਰਚਰੀ ਦਾ ਪਲੇਅਰ ਵੀ ਹਾਂ।
ਤੁਸੀਂ ਰਾਜਨੀਤੀ 'ਚ ਕਿਉਂ ਆਏ?
ਮੈਂ ਰਾਜਨੀਤੀ ਵਿੱਚ ਇਸ ਕਰਕੇ ਆਇਆ ਜੀ ਕਿਉਂਕਿ ਸਾਰਿਆਂ ਨੂੰ ਦੇਖ ਕੇ ਮੈਂ ਵੱਡਾ ਹੋਇਆ, ਫਾਦਰ ਸਾਹਿਬ ਨੂੰ ਦੇਖ ਕੇ ਵੱਡਾ ਹੋਇਆ। ਅਠੱਤੀ ਸਾਲ ਪਲੱਸ ਇਹਨਾਂ ਦਾ ਕਰੀਅਰ ਹੋ ਗਿਆ ਤੇ ਉੱਥੇ ਸਭ ਦੀ ਲੋਕਾਂ ਦੀ ਸੇਵਾ ਹੁੰਦੀ ਹੈ, ਸਭ ਦੇ ਦੁੱਖਾਂ ਦਾ ਹੱਲ ਕੀਤਾ ਜਾਂਦਾ ਹੈ। ਤਾਂ ਮੇਰੇ ਵਿੱਚ ਵੀ ਸੀ ਕਿ ਮੈਂ ਵੀ ਲੋਕਾਂ ਦੀ ਸੇਵਾ ਕਰਾਂ। ਜੌਬ ਵਾਲੇ ਪਾਸੇ ਵੀ ਜਾ ਸਕਦਾ ਸੀ, ਪਰ ਜੌਬ ਦਾ ਮੈਨੂੰ ਐ ਸੀ ਜਿੱਥੇ ਪੋਸਟਿੰਗ ਹੋਊਗੀ ਮੈਂ ਉੱਥੇ ਚਲਾ ਜਾਊਂਗਾ ਤੇ ਮੈਂ ਆਪਦੇ ਹਲਕੇ ਤੋਂ ਮੇਰਾ ਲਿੰਕ ਟੁੱਟਿਆ ਹੋਣਾ। ਤਾਂ ਮੈਨੂੰ ਇੱਕ ਖੁਸ਼ੀ ਮਹਿਸੂਸ ਹੁੰਦੀ ਹੈ, ਜਿਵੇਂ ਫਾਦਰ ਸਾਹਿਬ ਸੇਵਾ ਕਰਦੇ ਆ ਤਾਂ ਮੈਂ ਵੀ ਇਹਦੇ ਚਰਨਾਂ 'ਚ ਰਹਿ ਕੇ ਉਨੀ ਉਹ ਸੇਵਾ ਕਰਾਂ, ਜਿਹੜੀ ਮੈਂ ਪੜ੍ਹਾਈ ਲਿਖਾਈ ਦਾ ਫਾਇਦਾ ਲੈਣਾ, ਜਿਹੜਾ ਮੈਂ ਪੜ੍ਹਿਆ ਉਹ ਲੋਕਾਂ ਦਾ ਮੈਂ ਉਹ ਚੀਜ਼ ਦਾ ਫਾਇਦਾ ਕਰਾਂ, ਗਰਾਊਂਡ ਬਣਾਵਾਂ। ਗੇਮ ਕੀਤੀ ਹੈ, ਖੇਡੀ ਕਿੱਤੇ ਤੋਂ ਆਉਣਾ, ਤਾਂ ਮੈਨੂੰ ਇਹ ਕਿ ਜਿੰਨੇ ਪਹਿਲਾਂ ਪੰਜਾਬ 'ਚ ਗਰਾਊਂਡ ਹੁੰਦੇ ਸੀ, ਟੂਰਨਾਮੈਂਟ ਹੁੰਦੇ ਸੀਗੇ, ਉਹਨੂੰ ਦੁਬਾਰੇ ਸਾਰਾ ਕੁਝ ਸਟਾਰਟ ਹੋਵੇ ਤੇ ਨੌਜਵਾਨ ਨਸ਼ੇ ਤੋਂ ਸਾਈਡ ਹੋ ਕੇ ਗਰਾਊਂਡ ਵੱਲ ਫੋਕਸ ਕਰਨ।
ਮੈਂ ਸਿਰਫ ਇਹੀ ਅਪੀਲ ਕਰੂੰਗਾ ਕਿ ਮੈਂ ਤੁਹਾਡਾ ਬੱਚਾ ਹੀ ਹਾਂ, ਤੁਸੀਂ ਸਾਰੇ ਮੇਰੇ ਪਰਿਵਾਰ ਹੋ, ਕਿ ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਓ, ਤੁਸੀਂ ਜਮਾਂ ਵੀ ਨਿਰਾਸ਼ ਨਹੀਂ ਹੋਵੋਗੇ। ਚੌਵੀ ਘੰਟੇ ਦਰਵਾਜ਼ੇ ਖੁੱਲ੍ਹੇ ਆ, ਤੁਹਾਡਾ ਬੱਚਾ ਜਾਂ ਮਰਜ਼ੀ ਬਾਂਹ ਫੜ ਕੇ ਮੈਨੂੰ ਲੈ ਆਇਓ। ਤੇ ਜਿਹੜਾ ਵੀ ਜ਼ੀਰੋ, ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਜਿਮਨੀ ਲੈਵਲ ਤੇ ਸਾਰੇ ਮੁ- ਅਹ ਕੀ ਕਹਿੰਦੇ ਆ, ਹੱਲ ਕਰਦੀ ਹੈ, ਪ੍ਰੋਬਲਮਾਂ ਦਾ ਹੱਲ ਕਰਦੀ ਹੈ। ਗਲੀਆਂ ਹੋ ਗਈਆਂ, ਟੋਭੇ ਹੋ ਗਏ, ਗਰਾਊਂਡ ਹੋ ਗਏ। ਮੈਂ ਫਿਰ ਵੀ ਕਹਿੰਦਾ ਮੇਰਾ ਪਹਿਲਾ ਜ਼ਿਆਦਾ ਮਕਸਦ ਗਰਾਊਂਡਾਂ ਤੇ ਹੈ ਜੀ, ਕਿ ਗਰਾਊਂਡ ਜਿੰਨੇ ਮੈਂ ਗਰਾਊਂਡ ਬਣਾਊਂਗਾ ਹੀ ਬਣਾਊਂਗਾ, ਕਿ ਨੌਜਵਾਨਾਂ ਦਾ ਪਹਿਲਾਂ ਧਿਆਨ ਆਪਾਂ ਨਸ਼ਿਆਂ ਤੋਂ ਹਟਾ ਕੇ ਇੱਧਰ ਕਰੀਏ, ਕਿਉਂਕਿ ਨੌਜਵਾਨ ਹੀ ਫਿਊਚਰ ਨੇ ਸਾਰੀ ਚੀਜ਼ਾਂ ਦਾ। ਤੇ ਬਾਕੀ ਜਿਹੜੇ ਇੱਕ ਮੈਂ ਸਾਰੇ ਕਿਤੇ ਸਾਰੇ ਪਿੰਡਾਂ 'ਚ ਗੱਲ ਕਹੀ ਹੈ ਕਿ ਮੈਂ ਵਾਅਦਾ ਕਰਕੇ ਗਿਆ ਕਿ ਸਰਕਾਰ ਜਿਹੜੀ ਪਹਿਲੀ ਸਕੀਮ ਆਊਗੀ ਉਹ ਪਿੰਡ ਦੇ ਦਰਵਾਜ਼ੇ ਤੇ ਲਿਖੀ ਹੋਊਗੀ, ਤੇ ਜਿੰਨਾ ਵੀ ਉਹਦਾ A to Z ਫਾਇਦਾ ਹੋਣਾ ਲੋਕਾਂ ਨੂੰ, ਉਹ ਸਾਰਾ ਮੈਂ ਫਾਇਦਾ ਕਰਕੇ ਦਊਂਗਾ ਜੀ।
ਕਿਵੇਂ ਦਰਵਾਜ਼ੇ ਕਿਵੇਂ?
ਮਤਲਬ ਕਿ ਗੇਟ ਤੇ ਜਿਹੜਾ ਆਪਣਾ ਪਿੰਡ ਦਾ ਗੇਟ ਹੁੰਦਾ, ਮੇਨ ਦਰਵਾਜ਼ੇ ਹੁੰਦੇ ਨੇ ਪਿੰਡ ਦੇ, ਦੋ ਦਰਵਾਜ਼ੇ ਹੁੰਦੇ, ਇੱਕ ਦਰਵਾਜ਼ਾ ਹੁੰਦਾ, ਹਿੱਸੇ ਨਹੀਂ ਹੁੰਦੇ ਵੀ ਅੱਧਾ ਹਿੱਸੇ ਦਾ ਇੱਕ ਦਰਵਾਜ਼ਾ, ਉਹ ਦਰਵਾਜ਼ਿਆਂ ਦੇ ਬੋਰਡ ਲਾ ਕੇ ਉਹ ਸਕੀਮ ਲੱਗੂਗੀ ਕਿ ਭਾਈ ਤੁਸੀਂ ਆਓ ਤੇ ਇਸ ਸਕੀਮ ਦਾ ਫਾਇਦਾ ਲਓ।
ਕੀ ਲਾਸਟ ਚ ਅਪੀਲ ਕਰਿਓ ਆਪਣੇ ਹਲਕੇ ਦੇ ਲੋਕਾਂ ਨੂੰ?
ਤੇ ਮੈਂ ਤਾਂ ਵੋਟਰਾਂ ਨੂੰ ਇਹੀ ਅਪੀਲ ਕਰਦਾ ਕਿ ਕਾਂਗਰਸ ਪਾਰਟੀ ਨੇ ਇੱਕ ਨੌਜਵਾਨ ਨੂੰ ਮੌਕਾ ਦਿੱਤਾ ਹੈ, ਇੱਕ ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਰਿਸ਼ਵਤ ਦੀ ਭੁੱਖ ਤੋਂ, ਬਿਨਾਂ ਪੈਸੇ ਦੀ ਭੁੱਖ ਤੋਂ, ਬਿਨਾਂ ਪਾਵਰ ਦੀ ਭੁੱਖ ਤੋਂ ਮੈਨੂੰ ਅ, ਜ਼ਿਲ੍ਹਾ ਪ੍ਰੀਸ਼ਦ ਵਿੱਚ ਖੜ੍ਹਨ ਦਾ ਮੌਕਾ ਦਿੱਤਾ ਹੈ ਕਿ ਤੁਸੀਂ ਮੇਰੇ ਸਿਰ ਤੇ ਮਿਹਰ ਭਰੇ ਹੱਥ ਰੱਖਿਓ ਤੇ ਮੈਨੂੰ ਤੁਹਾਡੀ ਸੇਵਾ ਕਰਨ ਦਾ ਮੌਕਾ ਦਿਓ ਜੀ। Thank you. ਚੌਦਾਂ ਤਰੀਕ ਨੂੰ ਇਲੈਕਸ਼ਨ ਹੈ ਤੇ ਸਤਾਰਾਂ ਨੂੰ ਆਪਣਾ ਰਿਜ਼ਲਟ ਹੈ ਜੀ।
ਵੋਟਾਂ ਪਾ।
ਤੇ ਵੋਟਾਂ ਪਾ ਕੇ ਚੌਦਾਂ ਤਰੀਕ ਨੂੰ ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਆਪਾਂ ਫਤਿਹ ਕਰੀਏ ਤੇ ਸਤਾਰਾਂ ਨੂੰ ਆਪਾਂ ਜਿੱਤ ਦਾ ਆਨੰਦ ਮਾਣੀਏ।
ਅਪੀਲ ਤਾਂ ਇਹੀ ਕਰਦੇ ਆ ਵੀ ਨਵਾਂ ਮੁੰਡਾ ਜੀ ਇਹ, ਲੋਕਾਂ ਨੂੰ ਵਧੀਆ ਕੰਮ ਕਰੂ, ਉਹਨੂੰ ਸ਼ੌਕ ਵੀ ਹੈ। ਜੇ ਕਿਸੇ ਨੂੰ ਸ਼ੌਕ ਹੋਵੇ ਉਹਨੂੰ ਮੌਕਾ ਵੀ ਦੇਣਾ ਚਾਹੀਦਾ। ਅਸੀਂ ਇੱਕ ਇਹੀ ਅਪੀਲ ਕਰਦੇ ਹਾਂ, ਸਾਡਾ ਭਤੀਜਾ ਹੈ ਮਹੰਤ ਖਨੌੜਾ ਦਾ ਬੇਟਾ ਕੁੰਵਰ ਪ੍ਰਤਾਪ ਸਿੰਘ, ਵੀ ਇਹਨੂੰ ਇੱਕ ਇੱਕ ਕੀਮਤੀ ਵੋਟ ਪਾ ਕੇ ਜਿਤਾਓ ਤਾਂ ਕਿ ਇਲਾਕੇ ਦੀ ਸ਼ਾਨ ਵਧੇ, ਨੌਜਵਾਨਾਂ ਨੂੰ ਮੌਕਾ ਮਿਲੇ।
ਖਨੌੜਾ ਪਰਿਵਾਰ ਫੇਰ ਰਾਜਨੀਤੀ ਚ ਆਇਆ, ਕਿਉਂ ਜ਼ਰੂਰੀ ਹੈ ਇਹੀ ਪਰਿਵਾਰ?
ਇਹ ਪੀੜ੍ਹੀ ਬਾਏ ਪੀੜ੍ਹੀ ਚੱਲ ਰਹੀ ਹੈ। ਇਹਦਾ ਸ਼ੌਕ ਵੀ ਸੀਗਾ ਵੀ ਜਿਵੇਂ ਸਾਡੇ ਬਜ਼ੁਰਗ ਸੇਵਾ ਕਰਦੇ ਨੇ, ਇਕੱਤੀ ਚਾਲੀ ਸਾਲ ਹੋ ਗਏ ਮਹੰਤ ਜੀ ਨੂੰ ਸੇਵਾ ਕਰਦੇ ਨੂੰ, ਇਹਨੂੰ ਵੀ ਸ਼ੌਕ ਜਾਗਿਆ ਵੀ ਮੈਂ ਵੀ ਇੱਕ ਇਹ ਕਰਕੇ ਲੋਕਾਂ ਚ ਆਵਾਂ, ਲੋਕਾਂ ਦੇ ਕੰਮ ਕਰਾਂ।
ਅੱਛਾ ਅੱਛਾ ਅੱਛਾ।
ਹਾਂਜੀ ਜਗਤਾਰ ਜੀ, ਤੁਸੀਂ ਕੀ ਕਹੋਗੇ, ਕਿਉਂ ਮਤਲਬ ਕਿ ਵੋਟ?
ਅਸੀਂ ਤਾਂ ਇਹੀ ਕਹਿੰਦੇ ਹਾਂ ਜੀ, ਨੌਜਵਾਨ ਬੱਚਾ ਜੀ ਸਾਡਾ, ਤੇ ਨੌਜਵਾਨ ਅੱਜ ਕੱਲ੍ਹ ਨਸ਼ਿਆਂ ਵੱਲ ਜ਼ਿਆਦਾ ਪ੍ਰੇਰਿਤ ਹੋ ਰਹੇ ਨੇ।
ਹੂੰ।
ਇਹਨਾਂ ਨੇ ਜੋ ਬੋਲਿਆ ਵੀ ਗਰਾਊਂਡ ਹੋਣਗੀਆਂ ਪਿੰਡਾਂ ਦੇ ਵਿੱਚ, ਉਹਦੇ ਬਦੌਲਤ ਅਸੀਂ ਅਪੀਲ ਕਰਦੇ ਹਾਂ ਵੀ ਟੌਹੜਾ ਜ਼ੋਨ ਦੇ ਜੋ ਵੀ ਵੋਟਰ ਨੇ ਉਹ ਵੱਧ ਤੋਂ ਵੱਧ ਅਹ, ਕੁੰਵਰ ਪ੍ਰਤਾਪ ਸਿੰਘ ਖਨੌੜਾ ਨੂੰ ਵੋਟਾਂ ਪਾ ਕੇ ਕਾਮਯਾਬ ਕਰਨ।
ਤੁਸੀਂ ਦੇਖ ਰਹੇ ਹੋ Star News Punjabi.